ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਜੀ ਸਾਢੇ ਦਸ ਹੋ ਗਏ। ਆਪਾਂ ਨੇ ਤਕਰੀਬਨ ਸਾਰੇ ਕੰਮ ਕਰ ਲਏ ਨੇ ਤੇ ਇਕੱਲਾ ਮੈਂ ਨਹਾਉਣ ਨਹਾਉਣ ਵਾਲੀ ਰਹਿ ਗਈ। ਸਾਰਾ ਸਾਫ਼ ਸਫਾਈਆ ਕਰ ਲਿਆ, ਮੱਝਾਂ ਦਾ ਕਰ ਲਿਆ ਤੇ ਥੋੜੀਆਂ ਦੋ ਕੁ ਚੀਰਨੀਆਂ ਫਲੀਆਂ ਦੀਆਂ ਨੇ। ਇਸ ਤਰ੍ਹਾਂ ਤੈਅ ਨਹੀਂ ਮਾਰਨੀ, ਉਰੇ ਚੱਕ ਕੇ ਲਿਆ ਤੇ ਡੈਡੀ ਵਾਲੇ ਕੱਪੜੇ ਤੇ ਮੈਂ ਬਾਥਰੂਮ 'ਚ ਹੀ ਟੰਗੇ ਹੋਊ, ਸਮਾਰ ਕੇ ਤੈਅ ਮਾਰਦੇ ਸਿੱਧੇ ਕਰ ਕਰਕੇ। ਤੇ ਕੱਪੜੇ ਮੈਂ ਲਾਹ ਕੇ ਨਾ ਸਵੇਰੇ ਅੱਧਾ ਕੁ ਘੰਟੇ ਧੁੱਪ ਲਵਾਉਣੀ ਹੁੰਦੀ ਆ। ਸੁਨੇਹਾ ਹੀ ਧੋ ਤੇ ਅੱਜ ਮੈਂ ਸੱਤ ਵਜੇ ਨੂੰ, ਸਵਾ ਸੱਤ ਵਜੇ ਨੂੰ ਕੱਪੜੇ ਧੋ ਦਿੱਤੇ ਸੀਗੇ ਤੇ ਲਾਹਿਆਂ ਨੂੰ ਬਹੁਤ ਟਾਈਮ ਹੋ ਗਿਆ। ਹੁਣ ਇਹ ਟਿਊਸ਼ਨ ਤੋਂ ਆਈਆਂ ਨੇ, ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਕੱਪੜੇ ਕੁੱਪੜਿਆਂ ਦੀ ਤੈਅ ਮਾਰ ਲਓ ਤੇ ਮੈਂ ਥੋੜ੍ਹੀਆਂ ਜਿਹੀਆਂ ਫਲੀਆਂ ਰਹਿੰਦੀਆਂ ਨੇ ਦੋ ਕੁ ਚੀਰਨੀਆਂ ਤੋੜਨ ਵਾਲੀਆਂ, ਫਲੀਆਂ ਤੋੜ ਕੇ ਫੇਰ ਨਹਾਊਂ, ਕਿਉਂਕਿ ਫਿਰ ਗਰਮੀ ਆ ਜਾਂਦੀ, ਮੁੜਕਾ ਜਿਹਾ ਆ ਜਾਂਦਾ। ਤੇ ਚਲੋ ਜੀ ਆਪਾਂ ਕਰਦੇ ਹਾਂ ਕੰਮ ਆਪਣੇ, ਫਲੀਆਂ ਫੁਲੀਆਂ ਤੋੜਦੇ ਹਾਂ। ਗੁਰਮਨ ਦੀ ਡਿਊਟੀ ਲਾਈ ਆ ਕੱਪੜੇ ਤੈਅ ਕਰਨ ਤੇ, ਤੇ ਸੁਖਮਨ ਬਣਾਊਗੀ ਵੀਡੀਓ, ਮੈਂ ਕਰਦੀ ਹਾਂ ਆਪਣੇ ਕੰਮ। ਤੇ ਗਰਮੀ ਬਹੁਤ ਹੈ ਤੇ ਭੈਣਾਂ ਨੇ ਕਮੈਂਟ ਕੀਤਾ ਸੀ, ਭੈਣੇ ਸਾਡੇ ਨਾਮ ਬੋਲ ਦਿਓ, ਤੇ ਨਾਮ ਜ਼ਰੂਰ ਬੋਲਾਂਗੇ ਜੀ। ਰਾਜ ਕੌਰ ਸੰਧੂ, ਧੰਨਵਾਦ ਭੈਣੇ। ਕੁਲਦੀਪ ਕੌਰ, ਜਸਵਿੰ ਜਸਵਿੰਦਰ ਕੌਰ, ਰਾਤ ਵਾਲੀ ਵੀਡੀਓ 'ਚ ਕਮੈਂਟ ਆਏ ਹੋਏ ਨੇ ਉਹਨਾਂ ਦੇ, ਧੰਨਵਾਦ ਭੈਣੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਸਾਰੇ ਵੀਰਾਂ ਦਾ। ਜਿਹਨਾਂ ਭੈਣਾਂ ਦੇ ਨਾਂ ਰਹਿ ਜਾਂਦੇ ਨੇ ਪਲੀਜ਼ ਗੁੱਸਾ ਨਾ ਕਰਿਆ ਕਰੋ ਹਨਾ। ਤੇ ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਨਾ ਜਿਹੜੇ ਮੇਰੇ ਯਾਦ ਆ ਜਾਂਦੇ ਨੇ ਮੈਂ ਬੋਲਦਾ ਨਹੀਂ, ਦੂਜੇ ਦੂਜੇ ਦਿਨ ਬੋਲਦਾ ਨਹੀਂ ਹੁੰਦੀ ਆ, ਤੇ ਗੁੱਸਾ ਨਾ ਕਰਿਆ ਕਰੋ ਭੈਣੋ। ਤੇ ਨਾ ਸਭ ਦੇ ਹਨਾ ਬੋਲੇ ਜਾਂਦੇ ਨੇ ਜਦੋਂ ਯਾਦ ਆ ਜਾਂਦੇ ਨੇ। ਤੇ ਗੁਰਮਨ ਕਰਦੀ ਹੈ ਤੈਅ, ਤੈਅ ਕਰਕੇ ਗੁਰਮਨ ਸਾਰੇ ਕੱਪੜੇ ਸਾਂਭਦੇ ਆ ਤੇਰੇ ਡੈਡੀ ਦੇ ਮੈਂ ਲੈ ਜਾਂਦੀ। ਬਾਥਰੂਮ 'ਚ ਆ ਕੇ ਖੇਤੋਂ ਨਹਾਉਣਗੇ ਸਰਦਾਰ ਜੀ, ਮੱਕੀ ਰਮਾਉਣ ਗਏ ਨੇ। ਮੱਕੀ ਦਾ ਕੰਮ ਵੀ ਬਹੁਤ ਹੋ ਜਾਂਦਾ ਰਮਾਉਣ ਦਾ। ਲੈ ਆਪਾਂ ਭਾਂਡਾ ਲੈ ਜਾਣੇ ਫਲੀਆਂ ਤੋੜਨ ਨੂੰ, ਦੁਪਹਿਰੇ ਦੁਪਹਿਰੇ ਕੱਢ ਲਵਾਂਗੇ ਹਨਾ। ਤੇ ਆਹ ਕਮਰਾ ਨਾ ਸਾਡੇ ਸਾਫ਼ ਕਰਨ ਵਾਲਾ ਰਹਿੰਦਾ, ਝਾੜ ਪੂੰਝ ਕਰਨ ਵਾਲੀ ਰਹਿੰਦੀ ਇਹਦੀ, ਦੇਖਾਂਗੇ ਕੱਲ ਕੁੱਲ ਨੂੰ ਝਾੜਾਂਗੇ। ਤੇ ਇੱਕ ਡੋਂਗਾ ਲੈ ਜਾਣਾ ਫਲੀਆਂ ਤੋੜਨ ਨੂੰ। ਤੇ ਹਾਂ ਬਾਥਰੂਮ 'ਚ ਕੱਪੜੇ ਫਿਰ ਨਾ ਮੈਨੂੰ ਹੱਥ ਨੇ ਜੇ ਘੋਲ ਹੋ ਜਾਂਦੀ ਹੈ, ਮੈਂ ਹੋਰ ਕੰਮ ਲੱਗ ਜਾਂਦੀ ਹਾਂ। ਸਰਦਾਰ ਜੀ ਨਹਾਉਂਦੇ ਹੁੰਦੇ ਨੇ ਜਦੋਂ ਖੇਤੋਂ ਆ ਕੇ, ਤੇ ਨਹੀਂ ਮੈਨੂੰ ਬੋਲ ਮਾਰ ਦਿੰਦੇ ਨੇ, ਕੱਪੜੇ ਨਹੀਂ ਲਿਆਂਦੇ ਮੇਰੇ, ਕੱਪੜੇ ਨਹੀਂ ਲਿਆਂਦੇ। ਆਹ ਸੂਟ ਮੇਰੇ ਯਾਦ ਹੀ ਨਹੀਂ ਸੀ, ਅੱਜ ਮੈਨੂੰ ਲੱਭ ਗਿਆ, ਪਤਲਾ ਹੈਗਾ ਇਹ। ਤੇ ਮੈਂ ਨਹਾ ਕੇ ਪਾਉਂਗੀ, ਬਾਥਰੂਮ 'ਚ ਟੰਗ ਕੇ ਆਉਣੀ ਇਹਨਾਂ ਨੂੰ। ਇਹੋ ਜਿਹੀ ਵੇਲੇ ਟੰਗਦਾ ਨਹੀਂ ਹੁੰਦੀ ਹੈਗੀ, ਫਿਰ ਕਦੋਂ ਮਰਜ਼ੀ ਆ ਕੇ ਖੇਤੋਂ ਨਹਾ ਲੈਂਦੇ ਨੇ। ਬਸ ਖੜ ਜਾ। ਹੈਗੀਆਂ ਥੋੜੀਆਂ ਨੇ ਫਲੀਆਂ ਤੋੜਦੇ ਨੇ, ਫਿਰ ਪੱਕ ਜਾਂਦੀਆਂ ਨੇ, ਪੱਕ ਕੇ ਲੱਗਣੋਂ ਹਟ ਜਾਂਦੀਆਂ ਨੇ। ਹੁਣ ਲੋ ਨੇ ਨਾ ਕੇਰਾਂ ਸਾਰੀ ਸਬਜ਼ੀ ਸਟਾਪ ਕਰਤੀ, ਲੱਗਣੋਂ ਹਟ ਗਈ, ਖਰਾਬ ਜੀ ਹੋ ਗਈ। ਇੱਕ ਕੱਖ ਵਾਲੇ ਹੋਏ ਪਏ ਨੇ, ਰਮਾਈ ਹੋਈ ਹੈਗੀ, ਜਦੋਂ ਵਕਤ ਆ ਕੇ ਗੁੱਡਾਂਗੇ, ਸਰਦਾਰ ਜੀ ਗੁੱਡਣਗੇ।
ਤਾਂ ਜਰਕ ਜਰਕ ਤੋੜ ਲਈ, ਧੁੱਪ ਹੈ। ਨਹਾ ਕੇ ਨੇ ਤਾਂ ਆਪਾਂ ਆਰਾਮ ਕਰ ਲਾਂਗੇ, ਨੇ ਤੁਹਾਡੇ ਨਾਲ ਗੱਲਾਂ ਕਰ ਲਾਂਗੇ, ਨੇ ਆਪਾਂ ਫਲੀਆਂ ਚੀਰ ਲਾਂਗੇ। ਅੱਜ ਫਲੀਆਂ ਨਹੀਂ ਕਰਦੇ, ਇਹ ਲੱਗੀਆਂ ਪਈਆਂ ਨੇ, ਫਿਰ ਬੇਈਆਂ ਹੀ ਹੋ ਕੇ ਚੀਰੀਆਂ ਨਹੀਂ ਜਾਂਦੀਆਂ। ਅੱਜ ਆਪਾਂ ਕਰਾਂਗੇ ਤੋਰੀਆਂ, ਦੁੱਧ ਵਾਲੀਆਂ ਤੋਰੀਆਂ। ਤੋਰੀਆਂ ਕਰਾਂ ਹੈਗੀਆਂ ਥੋੜੀਆਂ ਹੀ ਨੇ, ਫੇਰ ਵੀ ਹਨਾ, ਚਾਹੇ ਥੋੜੀ ਚਾਹੇ ਬਾਹਲੀ ਹੈ, ਸਬਜ਼ੀ ਬਾੜੀ 'ਚ ਹੱਥ ਮਾਰਨਾ ਚਾਹੀਦਾ, ਫਿਰ ਲੱਗਣੋਂ ਹਟ ਜਾਂਦੀ। ਇਹ ਤਾਂ ਊਈਂ ਹੁਣ ਲੋ ਨੇ ਜਮੀ ਫੂਕਤੀਆਂ ਫਲੀਆਂ। ਇੰਨੀਆਂ ਫਲੀਆਂ ਲਖਾਦੀਆਂ ਨੇ ਅਸੀਂ ਇਹ ਫਿਰ ਬੂਟਿਆਂ ਤੋਂ ਬਹੁਤ ਜ਼ਿਆਦਾ। ਰੋਜ਼ ਹੀ ਫਲੀਆਂ, ਰੋਜ਼ ਹੀ ਫਲੀਆਂ। ਹੁਣ ਨਾ ਇਹ ਹੋ ਗਿਆ, ਲੋ ਕਰਕੇ ਘਟ ਗਈਆਂ। ਹੁਣ ਡੰਗਾ ਤਾਂ ਆਪਣਾ ਲਹੀ ਜਾਂਦਾ, ਤੀਜੇ ਦਿਨ ਥਿਆਉਣ ਲੱਗ ਗਈਆਂ ਹੁਣ। ਅੱਗੇ ਰੋਜ਼ ਹੀ ਤੋੜਨੀਆਂ ਪੈਂਦੀਆਂ ਸੀ। ਇਹ ਆਈ ਅੱਜ ਤਾਂ ਦਾਣੇ ਕੱਢਣ ਵਾਲੀਆਂ ਹੋ ਗਈਆਂ ਟਾਲੜ ਜੀਆਂ। ਦਾਣੇ ਕੱਢ ਕੇ ਆਲੂ ਪਾ ਕੇ ਤਰੀ ਵਾਲੇ ਕਰ ਲਾਂ। ਮੈਂ ਵੀ ਬੇਦ ਲੱਗਿਆ ਤੋੜ ਕੇ ਸਿੱਟ ਬੇਦ। ਲੋ ਜੀ, ਜਿਹੜਾ ਟਾਈਮ ਹੈਗਾ ਪੌਣੇ ਚਾਰ ਦਾ ਟਾਈਮ ਹੈ ਹੁਣ, ਪੌਣੇ ਚਾਰ ਹੋ ਗਏ ਨੇ। ਅਸੀਂ ਅੱਜ ਮਾਵਾਂ ਧੀਆਂ ਕੱਲੀਆਂ ਦੀ, ਸਰਦਾਰ ਜੀ ਆਪਦਾ ਖੇਤ ਲੈ ਗਏ ਸੀ ਸਮਾਨ, ਤੇ ਅਸੀਂ ਬਣਾਉਣੇ ਹੈਗੇ ਜੀ ਜੂਸ। ਤੇ ਜੂਸ ਬਣਾਵਾਂਗੇ ਆਪਾਂ ਤਰਬੂਜ ਦਾ। ਜਦੋਂ ਆਪਾਂ ਤਰਬੂਜ ਖਾਂਦੇ ਹਾਂ ਨਾ, ਬੀ ਬਹੁਤ ਤੰਗ ਕਰਦੇ ਨੇ ਖਾਣ ਲਈ, ਤੇ ਇਹਨਾਂ ਦਾ ਜੂਸ ਬਹੁਤ ਵਧੀਆ ਬਣਦਾ ਗਾ। ਆਪਾਂ ਕੱਢਾਂਗੇ, ਕੱਢ ਕੇ ਦਿਖਾਵਾਂਗੇ ਤੁਹਾਨੂੰ। ਜੇ ਤੁਸੀਂ ਨਹੀਂ ਕਦੇ ਕੱਢਿਆ ਨਾ ਜੂਸ, ਤੁਸੀਂ ਕੱਢ ਲਿਓ। ਬੱਚੇ ਜਦੋਂ ਆਪਾਂ ਬੱਚਿਆਂ ਨੂੰ ਚੀਰ ਕੇ ਦਿੰਦੇ ਹਾਂ, ਬੀਜ ਨਾਲ ਉੱਤੇ ਮੱਖੀਆਂ ਭਿਣਕ ਜਾਂਦੀਆਂ ਨੇ ਹਨਾ, ਬੀਆਂ ਜਿਹੀਆਂ ਨਾਲ। ਤੇ ਮੱਖੀਆਂ ਤਾਂ ਹੁਣ ਵੀ ਭਿਣਕਣਗੀਆਂ, ਪਰ ਆਪਾਂ ਛੇਤੀ ਕੰਮ ਨਿਬੜ ਜੂਗਾ, ਗਲਾਸਾਂ 'ਚ ਪਾ ਕੇ ਜੂਸ ਪੀ ਲਾਂਗੇ। ਤੇ ਉਧਰ ਸੁਖਮ ਗੁਰਮਨ ਜੂ ਜੂਸ ਫਿੱਟ ਕਰਦੀ ਹੈ
ਜੂਸਰ।
ਜੂਸਰ। ਤੇ ਇੱਧਰ ਮੈਂ ਕਿਹਾ ਮੈਂ ਚੱਲ ਮੈਂ ਕੱਟ ਦਾਨੀ ਆ, ਰੱਖਣਾ ਖਾਣ ਲਈ ਕਿ ਸਾਰੇ ਜੂਸ ਬਣਾ ਲਈਏ, ਫਿਰ ਇੱਥੇ ਮੱਖੀਆਂ ਭਿਣਕੀ ਜਾਣਗੇ ਖਾਂਦਿਆਂ ਦੇ।
ਬਸ।
ਤੇ ਤੇ ਡੈਡੀ ਦਾ ਜੂਸ ਖਰਾਬ ਤਾਂ ਨਹੀਂ ਹੁੰਦਾ? ਸਾਢੇ ਚਾਰ ਵਜੇ ਲਾਈਟ ਜਾਊ ਹਨਾ, ਪੌਣੇ ਚਾਰ ਹੋ ਗਏ। ਫੜਾਵਾਂ? ਇਹ ਅੱਜ ਸੌਂ ਗਈਆਂ ਦੁਪਹਿਰੇ, ਨਹੀਂ ਕਦੇ ਨਹੀਂ ਸੁੱਤੀਆਂ। ਮੈਂ ਠਾਈਆਂ ਨਹੀਂ, ਮੈਂ ਕਿਹਾ ਚੱਲ ਪਈਆਂ ਰਹਿਣ ਦੇ। ਲੋ ਜੀ, ਲੈ ਲੈ ਜਾ ਪੁੱਤ, ਇੰਨੀ ਕੁ ਫਾੜੀ ਰਹਿ ਗਈ ਹੁਣ, ਇਹ ਵੀ ਵਿੱਚੇ ਪਾ ਦਾਂ। ਅੱਛਾ, ਆਹ ਤੇ ਡੈਡੀ ਖਾ ਲੂਗਾ ਹੁਣ, ਫਿਰ ਉਦੋਂ ਤਾਂ ਫਿਰ ਜੂਸ ਖਰਾਬ ਨਾ ਹੋ ਜੇ। ਤੇ ਜੱਗ ਦੇ ਵਿੱਚ ਮੇਰੀ ਬਰਫ਼ ਪਾਈ ਪਈ ਆ।
ਕਿੱਧਰਲੇ ਪਾਸੇ ਧਰੇਂਗੀ ਜੂਸ ਵਾਲਾ ਉਹ? ਹੈਂ, ਜੂਸ ਕਾਹ ਚ ਪਾਊ? ਕੱਢਣ ਲੱਗੀ। ਇੱਧਰ ਆ ਜੱਗ ਵੀ ਟਿਕਦਾ ਨਹੀਂ, ਟਿਕਦਾ ਨਹੀਂ ਹਨਾ। ਸੁਸਕ ਮੈਂ ਜੱਗ 'ਚ ਬਰਫ਼ ਪਾ ਕੇ ਧਰੀ। ਜੂਸ ਕੱਢਦੀ ਆਇਆ ਗੁਰਮਨ ਜੋਤ। ਮੈਂ ਇੰਨੇ ਥਾਲੀਆਂ ਕਰ ਦਿੱਤੀਆਂ ਨੇਗੀਆਂ। ਛੇਤੀ ਕੰਮ ਨਿਬੜ ਜੂ। ਪਹਿਲਾਂ ਮੈਂ ਨਾ ਗ੍ਰਾਈਂਡਰ ਨਾਲ ਹੀ ਕੱਢ ਕੇ ਪੀ ਲਿਆ, ਮੈਨੂੰ ਭੁੱਖ ਲੱਗੀ ਸੀ। ਰੋਟੀ ਖਾਣ ਨੂੰ ਪਤਾ ਨਹੀਂ ਕੀ ਗੱਲ ਮਨ ਹੀ ਨਹੀਂ ਕਰਦਾ। ਦੇਖੋ ਇਹ ਕਿੰਨੂਆਂ ਨਾਲੋਂ ਜਿਹੜਾ ਆਪਾਂ ਸੰਗ ਤਰ੍ਹਾਂ ਜੂਸ ਕੱਢਦੇ ਉਦੋਂ ਜ਼ਿਆਦਾ ਨਿਕਲਦਾ ਗਾ। ਜਿਹੜਾ ਆਪਾਂ ਮੁੱਲ ਦੀ ਸੌ ਰੁਪਏ ਦੀ ਬੋਤਲ ਡੂਢ ਸੌ ਦੀ ਲਿਆਉਂਦੇ, ਉਹਨਾਂ ਤਾਂ ਵਧੀਆ ਨਿਕਲੂ। ਚਾਲੀ ਰੁਪਈਆ ਰੁਪਏ ਤਰਬੂਜ ਦੋ ਕਿਲੋ। ਕਈ ਕਈ ਪੀਸ ਜੇ ਪਾ ਲਿਆ ਕਰ ਗੁਰਮਨ ਜੋਤ, ਇੱਕੋ ਹੀ ਪੈਂਦਾ। ਨੀਂਦ ਚੜੀ ਪਈ ਆ ਇਹਨਾਂ ਨੂੰ। ਦੇਖੋ ਥੋੜੀ ਜਿਹੀ ਥਾਲੀ ਚ ਇੰਨਾ ਨਿਕਲਿਆ। ਵੇਟ ਹੋ ਰਹੀ ਹੈ ਹੁਣ ਜੂਸ ਦੀ। ਚਾਹ ਨਹੀਂ ਪੀਤੀ, ਭੁੱਖ ਲੱਗੀ ਪਈ ਆ, ਤੇਹ ਲੱਗੀ ਪਈ ਆ ਪਾਣੀ ਦੀ। ਚਲੋ ਜੀ, ਇਹਨਾਂ ਨੂੰ ਕੱਢ ਲਾਂਗੇ, ਜੂਸ ਕਰੀਏ। ਲੋ ਜੀ, ਜੂਸ ਆਪਣਾ ਬਹੁਤ ਵਧੀਆ ਬਣ ਗਿਆ, ਸੰਘਣਾ ਸੰਘਣਾ। ਆਪਾਂ ਬਰਫ਼ ਚ ਪੁਣ ਲੈਣੇ ਆ ਫਿਰ, ਐਂ ਤਾਂ ਗਰਮ ਆ ਹਨਾ। ਪੁਣ ਕੇ ਬਰਫ਼ ਪਾ ਲਈ, ਵਿੱਚ ਥੋੜ੍ਹੀ ਜਿਹੀ ਖੰਡ ਪਾ ਲਈ, ਗਲਾਸ ਕ ਪਾਣੀ ਦਾ ਪਾ ਲਿਆ। ਇੰਨਾ ਸੰਘਣਾ ਤੇ ਫਿਰ ਪੀਤਾ ਵੀ ਨਹੀਂ ਜਾਂਦਾ।
ਸੰਘਣਾ ਹੋ ਜਾਣਾ, ਥੱਲੇ ਪੂਣੀ ਥਾਈ ਨਿਕਲਦਾ ਨੀ। ਸਿੱਧੀ ਜੀ ਪੂਣੀ ਪਤਾ ਨਹੀਂ ਕਿੱਥੇ ਆਪਣੀ। ਉਹ ਗੁਰਮਨ ਤੁਸਕ ਜੀ ਕਰੀ, ਉਹ ਉਹ ਚ ਮੈਂ ਆ ਪਾ ਦੂੰਗੀ। ਖਾਣ ਵੇਲੇ ਤਾਂ ਨਾ ਮੂੰਹ 'ਚ ਬੀ ਹੋਈ ਆਈ ਜਾਂਦੇ ਨੇ ਇਹਨਾਂ ਦੇ ਤਰਬੂਜ ਦੇ। ਲਓ ਜੀ, ਹੁਣ ਆਪਾਂ ਨੂੰ ਕੋਈ ਪੁਣਨ ਦੀ ਲੋੜ ਨਹੀਂ, ਚੰਗੀ ਤਰ੍ਹਾਂ ਆਪਾਂ ਪੁਣ ਲਓ।
ਦੂਸਰਾ ਫੋਨ ਕਿੱਥੇ ਆ?
ਚਾਰਜ ਲਾਇਆ ਪਿਆ।
ਥੱਲੇ ਆ।
ਹੂੰ।
ਥੱਲੇ ਆ।
ਹਾਂ, ਚਾਰਜ ਲਾਇਆ ਪਿਆ ਕਿ ਨਾਲ ਉਲਟਾ ਪਲਟਾ ਇਹਦੇ ਨਾਲ ਹੋਰ ਕਰ ਦਾਂਗੇ। ਲੋ ਜੀ, ਸਭ ਤੋਂ ਪਹਿਲਾਂ ਤੁਸੀਂ ਪੀਓ, ਫਿਰ ਅਸੀਂ ਪੀਵਾਂਗੇ। ਲੈ ਗੁਰਮਨ।
ਡੈਡੀ ਆ।
ਡੈਡੀ ਆ ਕੇ ਬਾਹਰ ਖੋਲ ਕੇ ਆਵਾਂ ਮੈਂ?
ਮੈਂ।
ਚਲ ਟਾਈਮ ਨਹੀਂ। ਲੈ ਫੜੀ, ਪੀ ਕੇ ਦੇਖ, ਜਿਹੜਾ ਦੁਕਾਨ ਤੋਂ ਲਿਆਉਣੇ ਨੇ ਉਹਦੇ ਵਰਗਾ ਕਾ ਅਲੱਗ ਆ।
ਡੈਡੀ, ਕੱਲ ਨੂੰ ਸਿਆਉਂਦੀ ਹੋਈ ਅੰਬ ਲੈ ਆਈਏ। ਉਹ ਤਾਂ ਕੱਲ ਨੂੰ ਸਾਨੂੰ ਛੁੱਟੀ ਹੈ, ਵੋਟਾਂ ਨੇ।
ਸਭ ਕੋਈ ਸਕੂਟਰ ਹੈ ਕੇ ਲੈ ਜੇ, ਇਹ ਅੰਬ ਲਾਉਂਗੀਆਂ ਕਿਤੇ ਵਿੱਚ ਹੀ ਅੰਬ ਵਿੱਚ ਹੀ ਸਕੂਟਰੀ ਜਾਵੇ।
ਲੈ ਲੈ ਫੜਿਓ,
ਨਹੀਂ, ਕੋਲ ਦੀ ਤਾਂ ਡੈਡੀ ਲੰਘਦੇ ਅਸੀਂ ਰੋਜ਼।
ਪੀ ਲੈ।
ਇਹ ਜਿਹਾ ਸਮਾਨ ਲਾਉਂਗੀਆਂ।
ਕਿਉਂ, ਵਧੀਆ ਬਣਿਆ ਹੈ?
ਵਧੀਆ।
ਠੰਡਾ ਠੰਡਾ। ਲੈ ਗੁਰਮਣ, ਹੋਰ ਪਾਵਾਂ ਪੁੱਤ?
ਬੜਾ ਬਸ ਨਹੀਂ ਕਰਨਾ।
ਬਸ।
ਬਸ ਕਿਉਂ? ਲੈ ਫੜ, ਪਿਆ ਇੰਨਾ ਪਿਆ, ਕੀ ਗੱਲ ਹੈ?
ਪੀਣਾ ਨੀ ਮੈਂ ਪੀਣਾ।
ਢਿੱਡ ਪਹਿਲਾਂ ਰੋਟੀ ਖਾ ਲਈ, ਤੁਹਾਨੂੰ ਮੈਂ ਕਿਹਾ ਸੀ ਵੀ ਰੋਟੀ ਨਾ ਆ ਇੰਨਾ ਪਿਆ ਕੀ ਕਰਨਾ ਐਵੇਂ।
ਬਸ ਮੈਂ ਤਾਂ ਤੁਸੀਂ ਪੀਓ।
ਹੁਣ ਆਪਾਂ ਜੂਸ ਪੀ ਲਿਆ ਤੇ ਜੂਸ ਪੀ ਕੇ ਹੁਣ ਆਪਾਂ ਲਾਉਣਾ ਜੀ ਸਬਜ਼ੀ ਨੂੰ ਤੜਕਾ। ਸਬਜ਼ੀ ਬਣਾਵਾਂਗੇ ਜੀ ਆਪਾਂ ਤੋਰੀਆਂ। ਤੇ ਨੇ ਸਵੇਰ ਦਾ ਨਾ ਘਿਓ ਤੱਤਾ ਕਰਿਆ ਪਿਆ ਆਪਣਾ, ਨੇ ਤੜਕਾ ਭੁੱਜਦੇ ਭੁੱਜਦੇ ਮੈਂ ਸਾਂਭ ਦੂੰਗੀ ਘਿਓ। ਦੋ ਕੰਮ ਇਕੱਠੇ ਕਰ ਲੂੰਗੀ, ਦੋ ਦੋ ਕੰਮ ਇਕੱਠੇ ਕਰਨੇ ਪੈਂਦੇ ਨੇ ਜਦੋਂ ਘਰ ਦੀਆਂ ਜ਼ਿੰਮੇਵਾਰੀਆਂ ਗਲ ਪੈ ਜਾਂਦੀਆਂ ਨੇ। ਤੇ ਲੋ ਜੀ, ਆਪਾਂ ਨੇ ਇਹ ਦੇਸੀ ਘਿਓ ਵਿੱਚ ਬਣੀਆਂ ਬਣਾਈਆਂ ਜਾਂਦੀਆਂ ਨੇ ਤੋਰੀਆਂ ਕੱਦੂ। ਲੋ ਜੀ, ਆਪਾਂ ਬਣਾਵਾਂਗੇ ਦੇਸੀ ਘਿਓ ਦੇ ਵਿੱਚ। ਲਾ ਦਿੱਤਾ ਤੜਕਾ। ਲਾਈਟ ਬਾਗੀ ਇੱਕ ਖੜ ਗਿਆ ਕੰਮ ਤੇ ਉਹੀ ਹੱਲ ਗਿਆ ਸੀ ਪਲੱਗ। ਲੋ ਜੀ, ਘਿਓ ਆਪਾਂ ਪਾਉਣਾਂਗੇ ਇਹ ਕੇਨੀ ਦੇ ਵਿੱਚ। ਤੇ ਹੁਣ ਆਪਾਂ ਡੱਬਿਆਂ 'ਚ ਨਹੀਂ ਪਾਉਂਦੇ ਘਿਓ, ਕੇਨੀ ਦੇ ਵਿੱਚ ਹੀ ਪਾਵਾਂਗੇ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਖਾਣ ਵਾਲਿਆਂ ਨੂੰ ਤੰਦਰੁਸਤੀ ਬਖਸ਼ੀ। ਅੱਜ ਪਿਆ ਹੈਗਾ ਘਰੇ ਖਾਣ ਵਾਸਤੇ। ਤੇ ਆਹ ਘਿਓ ਨਾ ਮੈਂ ਦੱਬ ਕੇ ਖਾਣ ਵਾਲੇ 'ਚ ਹੀ ਕੱਢੂੰਗੀ, ਇਹ ਕਿਸੇ ਜਾਪੇ ਵਾਲੀ ਭੈਣ ਨੂੰ ਪਾਉਣਾ ਘਿਓ। ਫਿਰ ਆਪਾਂ ਹਨਾ ਥੱਲੋਂ ਜੋ ਜਿਹੜਾ ਹੋਊਗਾ ਇਹ ਆਪਾਂ ਘਰੇ ਵਰਤ ਲਾਂਗੇ। ਹੁਣ ਆਪਾਂ ਕੇਨੀ ਭਰ ਕੇ ਉਹਨਾਂ ਨੂੰ ਦੇਣੇ ਆ ਕਿਸੇ ਨੂੰ। ਲੋ ਜੀ, ਆਪਾਂ ਇੱਧਰ ਆਪਣਾ ਘਿਓ ਆ ਜਿਹੜਾ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾ ਲਾਂਗੇ ਜੀਰਾ। ਜੀਰਾ ਭੁੱਜ ਗਿਆ, ਆਪਾਂ ਪਾਵਾਂਗੇ ਇਹਦੇ ਵਿੱਚ ਲਸਣ, ਹਰੀ ਮਿਰਚ, ਪਿਆਜ਼। ਲਾਲ ਮਿਰਚ ਨਹੀਂ ਪਾਉਂਦੇ, ਤੋਰੀਆਂ ਦੀ ਸਬਜ਼ੀ ਹੈਗੀ, ਦੁੱਧ ਪਊਗਾ। ਕਾਲੀ ਮਿਰਚ ਪਾਵਾਂਗੇ। ਤੇ ਆ ਮੈਂ ਲਿਆਉਣੀ ਦੂਜਾ ਡੱਬਾ, ਉਹਦੇ ਵਿੱਚ ਪਾਉਣ ਦੱਬ ਦੁੱਬ ਕੇ ਜਿਹੜਾ ਨਿਕਲੂਗਾ ਖਾਣ ਵਾਲੇ 'ਚ। ਖਾਣ ਵਾਲੇ ਡੱਬੇ 'ਚ ਪਾਉਣ ਲੱਗ ਭਾਈ ਇਹ 'ਚ। ਪਿਓ ਧੀ ਚੌੜ ਕਰੀ ਜਾਂਦੇ ਨੇ ਉੱਧਰ। ਗਰਮੀ ਬਹੁਤ ਜ਼ਿਆਦਾ। ਕਿਉਂ ਤਾਂ ਬਾਹਲਾ ਮਸਾਲਾ ਹਨਾ, ਸਬਜ਼ੀ ਥੋੜੀ ਅੱਧੀ ਕਿਲੋ ਹੀ ਹੈ ਸਬਜ਼ੀ, ਉੱਤੋਂ ਉੱਤੋਂ ਕੱਢਦਾ ਨਹੀਂ, ਫਿਰ ਗੰਢੇ ਜੀ ਮੂੰਹ ਚ ਆਈ ਜਾਂਦੇ ਨੇ।
ਪਹਿਲਾਂ ਖਿਆਲ ਹੀ ਨਹੀਂ ਕਰਿਆ ਇੰਨੀ, ਫਿਰ ਬਾਹਲੀ ਕੀ ਕਰਨੀ, ਫਿਰ ਸਬਜ਼ੀ ਬਚੀ ਰਹਿੰਦੀ ਹੈਗੀ। ਇਹਨੂੰ ਭੁੱਜ ਜਾਣ ਦੋ। ਆਪਾਂ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਹਲਦੀ। ਹਾਏ ਹਾਏ, ਹਲਦੀ ਵੀ ਇਹਦੇ ਵਿੱਚ ਹੱਥ ਵੱਜ ਕੇ ਡੁੱਲ ਗਈ, ਪੋਚਾ ਲਿਆਉਣਾ ਪਊ, ਹੱਥ ਜਾ ਕੰਮ ਜਾਂਦਾ। ਨੂਣ ਨੂਣ ਥੋੜ੍ਹੀ ਪਾਵਾਂਗੇ। ਦਾਲ ਆਪਣੀ ਅੱਧੀ ਕਿਲੋ ਹੀ ਤੋਰੀਆਂ ਨੇ ਨਾ। ਹਰੀ ਮਿਰਚ ਪਾਈ ਹੋਈ ਹੈ, ਲਾਲ ਪਾਉਂਦੇ ਨਹੀਂ। ਪਹਿਲਾਂ ਪੋਚਾ ਲਿਆਉਣੀ ਚੱਕ ਕੇ, ਹੋਈ ਕੰਮ ਵੱਧ ਜਾਂਦੇ। ਪਹਿਲਾਂ ਟੋਕਰਾ ਭਾਂਡਿਆਂ ਧੋਤਾ, ਜੂਸਰ ਜਾਸਰ ਵਾਲੇ ਡੱਬੇ ਐ ਹੋ ਜਾਂਦੇ ਨੇ ਧੋਣ ਵਾਲੇ, ਜਦੋਂ ਮਾੜਾ ਜਿਹਾ ਜੂਸ ਜਾਸ ਜਿਹਾ ਕੱਢ ਲੈਣੇ ਨੇ, ਬਹੁਤ ਭਾਂਡੇ ਹੋ ਜਾਂਦੇ। ਸਾਰਾ ਪੀਤਾ ਗਿਆ, ਜੱਗ ਭਰ ਗਿਆ ਸੀਗਾ ਦੁਬਾਰੇ ਦੁਬਾਰੇ ਪਵਾ ਕੇ। ਇੰਨਾ ਸਵਾਦ ਬਣਿਆ, ਬਹੁਤ ਸਵਾਦ, ਕਾਲਜਾ ਜਿਹਾ ਠਰ ਗਿਆ ਪੀ ਕੇ। ਇਹ ਵੀ ਐ ਮੌਜ ਐ ਸਾਫ਼ ਹੋ ਜਾਂਦਾ, ਕਿਉਂਕਿ ਉਹ ਨਹੀਂ ਹੁੰਦਾ, ਕਰੰਟ ਨਹੀਂ ਆਉਂਦਾ ਇਹ 'ਚ। ਜੀ ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਸਬਜ਼ੀ ਬਣਾ ਲਈ ਆ। ਹੁਣ ਮੱਝਾਂ ਨੇ ਪਾਣੀ ਪਿਆਉਣ ਦਾ ਟਾਈਮ ਹੋ ਗਿਆ, ਪਾਣੀ ਪਿਆ ਕੇ ਗੋਹਾ ਸੁੱਟ ਕੇ ਧਾਰਾਂ ਚੋਣੇ ਆਂਗੇ। ਜਿਹੜਾ ਟਾਈਮ ਆ ਪੰਜ ਵੱਜ ਗਏ ਨੇ, ਜਿਹੜਾ ਟਾਈਮ ਆ ਪੰਜ ਵੱਜ ਗਏ ਨੇ। ਤੇ ਬੀਬੀ ਨੇ ਤਰਬੂਜ ਰੱਖਿਆ, ਬੀਬੀ ਨੇ ਜੂਸ ਰਲਿਆ ਨਹੀਂ ਸੀ, ਜਦੋਂ ਪੀ ਹਟੇ ਫਿਰ ਬੀਬੀ ਆ ਗਈ। ਤੇ ਜੂਸ ਬਹੁਤ ਵਧੀਆ ਬਣਿਆਗਾ ਜੀ ਹਨਾ ਤਰਬੂਜ ਦਾ। ਜਿਵੇਂ ਆਪਾਂ ਮੈਂਗੋ ਸ਼ੇਕ ਬਣਾ ਲੈਣੇ ਆ ਹਨਾ, ਬਨਾਨਾ ਸ਼ੇਕ ਬਣਾ ਲੈਣੇ ਆਗੇ, ਤੇ ਉਹ ਹਜੇ ਘੱਟ ਵਧੀਆ ਲੱਗਦਾ ਹੈਗਾ। ਜਿਹੜਾ ਤਰਬੂਜ ਦਾ ਜੂਸ ਆ ਉਹ ਬਹੁਤ ਨਿਕਲਦਾ ਹੀ ਬਹੁਤ ਵਧੀਆ ਹੈਗਾ। ਦੋ ਕਿਲੋ ਤਰਬੂਜ ਚੋਂ ਜੱਗ ਭਰ ਗਿਆ ਸੀ ਜੂਸ ਦਾ, ਤੇ ਥੋੜੀ ਜਿਹੀ ਬਰਫ਼ ਪਾ ਲਈ ਸੀ, ਵਧੀਆ ਅੱਡ ਹੋ ਜਾਂਦੇ ਨੇ ਲਿੱਦ ਜੀ, ਇਹ ਅੱਡ ਹੋ ਜਾਂਦੀ ਹੈ। ਚਲੋ ਜੀ ਆਪਾਂ ਕਰ ਦਿਆਂਗੇ ਵੀਡੀਓ the and ਹਨਾ। ਵਾਹਿਗੁਰੂ ਗਰਮੀ ਤੋਂ ਬਚਾ ਕੇ ਰੱਖੇ। ਤੇ ਅਸੀਂ ਤਾਂ ਕਿੰਨੇ ਦਿਨ ਹੋ ਗਏ ਚਾਹ ਹੀ ਨਹੀਂ ਕਰੀ। ਸਰਦਾਰ ਜੀ ਖੇਤ ਵਗ ਜਾਂਦੇ ਨੇ, ਮਾਵਾਂ ਧੀਆਂ ਕਦੇ ਅਸੀਂ ਮੈਂਗੋ ਸ਼ੇਕ ਬਣਾ ਲਿਆ, ਕਦੇ ਬਨਾਨਾ ਸ਼ੇਕ ਬਣਾ ਲਿਆ, ਕਦੇ ਕੱਢ ਲਿਆ ਆਪਣਾ ਤਰਬੂਜ ਦਾ ਜੂਸ ਕੱਢ ਲਿਆ, ਕਦੇ ਨਿੰਬੂ ਪਾਣੀ ਬਣਾ ਲਿਆ। ਬਸ ਚਾਹ ਪੀਣ ਦਾ ਦੁਪਹਿਰੇ ਮਨ ਨਹੀਂ ਕਰਦਾ। ਸਵੇਰੇ ਸਵੇਰੇ ਤੜਕੇ ਬਣਾਉਣੇ ਹੁੰਦੇ ਇੱਕ ਗੜਬੀ ਚਾਹ ਦੀ, ਬਸ ਕੇਰਾਂ ਕੇਰਾਂ ਪੀ ਕੇ ਬਾਅਦ ਚ ਲੱਸੀ ਪੀ ਲੈਣੇ ਆਂਗੇ। ਤੇ ਗਰਮੀ 'ਚ ਚਾਹ ਪੀਣ ਨੂੰ ਬਿਲਕੁਲ ਮਨ ਨਹੀਂ ਕਰਦਾ। ਤੇ ਹੁਣ ਉਹ ਸੁਖਮਨ ਕਹਿੰਦੀ ਮੰਮੀ ਆਪਾਂ ਡੈਡੀ ਨੂੰ ਆਪਾਂ ਤੋਰਾਂਗੇ, ਖਾਸੇ ਸਾਰੇ ਤਰਬੂਜ ਲਿਆਊ, ਖਾਸੇ ਸਾਰੇ ਅੰਬ ਲਿਆਊ, ਕਹਿੰਦੀ ਆਪਾਂ ਤਾਂ ਮੈਂਗੋ ਸ਼ੇਕ ਬਣਾ ਕੇ ਪੀ ਜਾਇਆ ਕਰਾਂਗੇ। ਚਲੋ ਜੀ ਹਨਾ, ਉਹੀ ਚ ਦੁੱਧ ਵੀ ਚਾਹ 'ਚ ਉਹੀ ਪੈਂਦਾ, ਉਹੀ ਬਸ ਮੈਂ ਅੰਬ 'ਚ ਗ੍ਰਾਈਂਡ ਕਰਕੇ ਪੀ ਲੈਣੇ ਹਨਾ। ਚਲੋ ਜੀ, ਵਾਹਿਗੁਰੂ ਕਿਰਪਾ ਰੱਖੇ ਸਭ ਤੇ ਬਣਾਈ, ਤੰਦਰੁਸਤੀ ਰੱਖੇ ਸਾਰਿਆਂ ਨੂੰ, ਗਰਮੀ ਤੋਂ ਬਚਾ ਕੇ ਰੱਖੇ। ਗਰਮੀ ਤੌਬਾ ਤੌਬਾ ਗਈ। ਚਲੋ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੋਗ ਨਾਲ। ਰਹਿੰਦੀਆਂ ਭੈਣਾਂ ਦੇ ਨਾਮ ਬੋਲਾਂਗੇ ਜੀ ਕੱਲ ਨੂੰ। ਵੀਡੀਓ 'ਚ ਬਹੁਤ ਸਾਰੀਆਂ ਭੈਣਾਂ ਦੇ ਹਨਾ ਕਮੈਂਟ ਆਏ ਪਏ ਨੇ, ਨਾ ਬੋਲੇ ਹਨਾ, ਉਦੋਂ ਬਾਅਦ 'ਚ ਆਏ ਨੇ। ਅੱਜ ਮੈਂ ਹੁਣ ਮੋਬਾਈਲ ਖੋਲ ਕੇ ਦੇਖਿਆ ਸੀ, ਆਪਾਂ ਕੱਲ ਨੂੰ ਬੋਲਾਂਗੇ ਨਾਮ ਉਹ ਭੈਣਾਂ ਦੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।